ਗੁਰਮਤਿ ਦੀ ਗੱਲ ਇੱਕ ਰੱਬ ਦੇ ਘਰ ਦੀ ਵਿਗਿਆਨ ਦੀ ਪਕੜ ਵਿੱਚ ਇਹ ਆ ਗਈ ਹੈ ਵੀ ਜਿਹਨੂੰ ਦਿਲੋਂ ਯਾਦ ਕਰੋ, ਉਹ ਤੁਹਾਡੇ ਬਾਰੇ ਜੋ ਤੁਸੀਂ ਯਾਦ ਕਰ ਰਹੇ ਹੋ ਉਹਦੇ ਤੱਕ ਮੈਸੇਜ ਪਹੁੰਚ ਜਾਂਦਾ ਹੈ। ਜਿਹਦੇ ਬਾਰੇ ਜੋ ਸੋਚ ਰਹੇ ਹੋ ਉਹਦੇ ਅੰਦਰ ਵੀ ਉਹ ਸੋਚ ਚੱਲ ਪੈਗੀ। ਇਹ ਗੁਰਮਤਿ ਦਾ ਵਿਸ਼ਾ ਹੈ। ਜਿਹਦੇ ਬਾਰੇ ਜੋ ਸੋਚੋਗੇ ਤੁਹਾਡੇ ਖਿਆਲ ਉਹਦੇ ਤੱਕ ਆਪਣੇ ਆਪ ਪਹੁੰਚਣ ਲੱਗ ਜਾਣਗੇ, ਉਹਦੇ ਅੰਦਰ ਵੀ ਉਹ ਖਿਆਲ ਆਉਣ ਲੱਗ ਪੈਣਗੇ। ਇਹਨੂੰ ਧਿਆਨ ਕਹਿੰਦੇ ਨੇ। ਇਹਨੂੰ ਵਿਗਿਆਨ ਨੇ ਲੱਭਣ ਤੋਂ ਬਾਅਦ ਨਾਮ ਦਿੱਤਾ ਟੈਲੀਪੈਥੀ। ਤੇ ਤੁਸੀਂ ਕੀ ਕਹਿੰਦੇ ਹੋ? ਜਦੋਂ ਕੋਈ ਸਾਹਮਣੇ ਮਿਲਿਆ, ਯਾਰ ਹੁਣੇ ਤੈਨੂੰ ਯਾਦ ਕੀਤਾ ਸੀ। ਕੋਈ ਫੋਨ ਆਇਆ, ਉਹ ਤੇਰੀ ਉਮਰ ਬੜੀ ਲੰਬੀ ਬਈ, ਹੁਣੇ ਤੇਰੀਆਂ ਗੱਲਾਂ ਕਰਦੇ ਸੀ। ਇੱਕ ਇਹ ਚੀਜ਼, ਔਰ ਦੂਜਾ ਕਿਸੇ ਬਾਰੇ ਮਾੜਾ ਸੋਚਣ ਲੱਗ ਜਾਓ, ਉਹਦੇ ਅੰਦਰ ਵੀ ਉਹ ਸੋਚ ਸ਼ੁਰੂ ਹੋ ਜਾਣੀ, ਉਹਨੇ ਵੀ ਤੁਹਾਡੇ ਬਾਰੇ ਮਾੜਾ ਸੋਚਣਾ। ਕਿਸੇ ਬਾਰੇ ਚੰਗਾ ਸੋਚਣ ਲੱਗ ਜਾਓ, ਉਹ ਵੀ ਤੁਹਾਡੇ ਬਾਰੇ ਚੰਗਾ ਸੋਚਣ ਲੱਗ ਜਾਏਗਾ। ਜਦੋਂ ਕੋਈ ਮਾੜੀ ਸੋਚ ਸੋਚੋਗੇ ਉਹਦੇ ਅੰਦਰ ਵੀ ਉਹ ਵਿਚਾਰਾਂ ਸ਼ੁਰੂ ਹੋ ਜਾਣੀਆਂ। ਇਹਨੂੰ ਟੈਲੀਪੈਥੀ ਕਹਿੰਦੇ ਨੇ। ਜਿਹਦੇ ਬਾਰੇ ਜੋ ਸੋਚੋਗੇ ਉਹਦੇ ਤੱਕ ਮੈਸੇਜ ਪਹੁੰਚ ਜਾਂਦਾ ਹੈ। ਔਰ ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਕਿਹਾ ਕਿ ਦੁਨੀਆ ਦੇ ਲੋਕੋ, ਅਕਾਲ ਪੁਰਖ ਰੱਬ ਨੇ ਇਸ ਤਰੀਕੇ ਨਾਲ ਸੁਰਤੀ ਦੀਆਂ ਚੀਜ਼ਾਂ ਬਣਾਈਆਂ ਨੇ। ਧਿਆਨ ਲਾ ਕੇ ਕਿਸੇ ਬਾਰੇ ਸੋਚੋਗੇ ਉਹਦੇ ਤੱਕ ਉਹ ਪਹੁੰਚ ਜਾਂਦਾ ਹੈ। ਇਹਨੂੰ ਹਜ਼ੂਰ ਸ਼ਬਦ ਕਹਿੰਦੇ ਨੇ, ਰੇ ਚਿਤ ਚੇਤਸ ਕੀ ਨਹੀਂ ਦਿਆਲ ਦਮੋਦਰ, ਬਿਵੈ ਨਾ ਜਾਣ ਸਕੋਈ, ਜੇ ਧਾਵੇ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਉਹਦੇ ਵਿੱਚ ਇੱਕ ਪੰਕਤੀ ਆਈ, ਕੁੰਮੀ ਜਲ ਮੈਂ ਤਨ ਤੇ ਸਵਾਹਰ। ਕੁੰਮੀ ਦਾ ਅਰਥ ਹੈ ਕੱਛੂ ਕੁੰਮੀ। ਕਹਿੰਦੇ ਕੁੰਮੀ ਕੱਛੂ ਕੁੰਮੀ ਹੈ ਪਾਣੀ ਵਿੱਚ, ਤੇ ਕੱਛੂ ਕੁੰਮੀ ਦੇ ਅੰਡੇ ਜਿਹੜੇ ਨੇ ਉਹ ਪਾਣੀ ਤੋਂ ਬਾਹਰ ਰੇਤ ਵਿੱਚ ਹੈ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਕਹਿ ਧੰਨਾ ਪੂਰਨ ਤਾਉ ਕੋ ਮਤ ਰੇ ਜੀ ਡਰਾਹੀ। ਕਹਿੰਦੇ ਭਾਈ ਤੂੰ ਕਿਉਂ ਚਿੱਤ ਡਲਾਉਣਾ? ਉਹ ਵੇਖੋ ਪਾਣੀ ਤੋਂ ਬਾਹਰ ਨਹੀਂ ਉਹ ਕੱਛੂ ਕੁੰਮੀ ਰਹਿ ਸਕਦੀ, ਉਹ ਪਾਣੀ ਵਿੱਚ ਹੈ, ਉਹਦੇ ਬੱਚੇ ਬਾਹਰ ਨੇ, ਪਰ ਉਹ ਆਪਣੇ ਬੱਚਿਆਂ ਬਾਰੇ ਸੋਚਦੀ ਰਹਿੰਦੀ ਹੈ, ਸੋਚਦੀ ਰਹਿੰਦੀ ਹੈ। ਜੋ ਉਹ ਬੱਚਿਆਂ ਬਾਰੇ ਸੋਚਦੀ, ਜਦੋਂ ਬੱਚੇ ਆਂਡੇ ਤੋਂ ਬਾਹਰ ਆਉਂਦੇ ਨੇ ਆਪਣੇ ਆਪ ਆਪਣੀ ਮਾਂ ਵੱਲ ਪਾਣੀ ਵਿੱਚ ਨੂੰ ਚਲੇ ਜਾਂਦੇ ਨੇ, ਬਾਹਰ ਨਹੀਂ ਜਾਂਦੇ, ਪਰੇ ਨੂੰ ਪਾਣੀ ਵੱਲ ਨੂੰ ਆ ਜਾਂਦੇ ਨੇ। ਕਿਉਂ? ਉਹਦੀ ਮਾਂ ਉਹਨਾਂ ਬਾਰੇ ਸੋਚਦੀ ਹੈ। ਜੋ ਮਾਂ ਨੇ ਚਿੱਤ ਵਿੱਚ ਸਿਮਰਿਆ ਉਹੀਓ ਚੀਜ਼ ਬੱਚੇ ਤੱਕ ਉਹ ਮੈਸੇਜ ਪਹੁੰਚ ਗਿਆ। ਔਰ ਇਹ ਚੀਜ਼ ਬੜੇ ਪਿਆਰ ਨਾਲ ਆਪਾਂ ਪਰਿਵਾਰਾਂ 'ਚ ਬੈਠੇ ਆ। ਸਾਧ ਸੰਗਤ, ਇੱਕ ਬੱਚੇ ਨੂੰ ਭੁੱਖ ਲੱਗ ਜਾਏ, ਮਾਂ ਘਰ ਵਿੱਚ ਕੰਮ ਕਰ ਰਹੀ ਹੈ, ਮਾਂ ਦੇ ਅੰਦਰ ਇੰਡੀਕੇਟ ਆਪਣੇ ਆਪ ਉਹਨੂੰ ਪਤਾ ਲੱਗਣ ਲੱਗ ਜਾਏਗਾ ਮੇਰਾ ਬੱਚਾ ਭੁੱਖਾ ਹੈ। ਜਿਹਦੇ ਬਾਰੇ ਜੋ ਸੋਚੋਗੇ ਉਹ ਸੋਚ ਉਹਦੇ, ਕਿਸੇ ਬਾਰੇ ਮਾੜਾ ਸੋਚਣ ਲੱਗ ਜਾਓ, ਉੱਧਰ ਵੀ ਮਾੜੀ ਸੋਚ ਸ਼ੁਰੂ ਹੋ ਜਾਣੀ। ਪੰਚਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ, ਮੈਂ ਸਿਰਫ ਸ਼ਾਰਟ ਵਿੱਚ ਉਹਨੂੰ ਕਹਿਣਾ ਹੈ।
ਇੱਕ ਰਿਆਸਤ ਦਾ ਰਾਜਾ ਬਿਮਾਰ ਹੋ ਗਿਆ। ਜਦੋਂ ਉਹ ਰਾਜਾ ਬਿਮਾਰ ਹੋਇਆ ਨਾ, ਉਸੇ ਰਾਜ ਵਿੱਚ ਇੱਕ ਵਪਾਰੀ ਬੰਦਾ ਹੈ, ਉਹਦੇ ਚਿੱਤ 'ਚ ਮਾੜਾ ਵਪਾਰ, ਬਿਜ਼ਨਸਮੈਨ ਹੈ, ਮਾੜਾ ਖਿਆਲ ਸ਼ੁਰੂ ਹੋਇਆ। ਪਤਾ ਕੀ ਉਹ ਕਹਿੰਦਾ, ਰਾਜਾ ਬਿਮਾਰ ਹੈ, ਠੀਕ ਨਹੀਂ ਹੋ ਰਿਹਾ, ਰਾਜੇ ਨੇ ਮਰ ਜਾਣਾ। ਜਦੋਂ ਰਾਜੇ ਨੇ ਮਰਨਾ ਤੇ ਰਾਜੇ ਦਾ ਸੰਸਕਾਰ ਚੰਦਨ ਦੀ ਲੱਕੜ ਨਾਲ ਹੋਣਾ, ਹੋਵੇ ਨਾ ਮੈਂ ਚੰਦਨ ਪਹਿਲੇ ਖਰੀਦ ਕੇ ਰੱਖ ਲਾਂ, ਜਦੋਂ ਰਾਜਾ ਮਰੇਗਾ ਮਹਿੰਗਾ ਵੇਚਾਂਗਾ, ਵਪਾਰ ਹੈ ਨਾ। ਉਹਨੇ ਚੰਦਨ ਖਰੀਦ ਲਿਆ, ਲੱਖਾਂ ਰੁਪਏ ਦਾ ਚੰਦਨ ਖਰੀਦ ਕੇ ਜਮ੍ਹਾਂ ਕਰ ਲਿਆ। ਉਡੀਕਦਾ ਕੀ ਹੈ? ਰਾਜਾ ਮਰੇ, ਮੇਰਾ ਚੰਦਨ ਮਹਿੰਗਾ ਵਿਕਣਾ। ਪਰ ਕੰਮ ਉਲਟ ਹੋ ਗਿਆ। ਰਾਜੇ ਨੂੰ ਦਵਾਈ ਲੱਗ ਗਈ, ਰਾਜਾ ਤੰਦਰੁਸਤ ਹੋਣ ਲੱਗ ਪਿਆ। ਜਦੋਂ ਕਰਤੇ ਦੀ ਕੁਦਰਤ, ਰਾਜਾ ਤੰਦਰੁਸਤ ਹੋਣ ਲੱਗ ਪਿਆ, ਵਪਾਰੀ ਬੰਦਾ ਸੋਚ ਸੋਚ ਕੇ ਬਿਮਾਰ ਹੋਣ ਲੱਗ ਪਿਆ, ਯਾਰ ਇੰਨਾ ਚੰਦਨ ਮੈਂ ਕਿੱਥੇ ਵੇਚਾਂਗਾ, ਮੈਂ ਤੇ ਲੱਖਾਂ ਰੁਪਈਆ ਕਾਟ ਮਾਰ ਲਿਆ, ਮੈਨੂੰ ਤੇ ਘਾਟਾ ਪੈ ਗਿਆ, ਕੱਲ ਨੂੰ ਚੰਦਨ ਦਾ ਮੁੱਲ ਘਟ ਗਿਆ, ਮੈਂ ਵਪਾਰ ਵਿੱਚ ਘਾਟਾ ਖਾ ਜਾਣਾ। ਉਹ ਸੋਚ ਸੋਚ ਕੇ ਵਪਾਰੀ ਬਿਮਾਰ ਹੋਣ ਲੱਗ ਪਿਆ ਕਿ ਰਾਜਾ ਕਿਉਂ ਠੀਕ ਹੋ ਗਿਆ, ਰਾਜਾ ਕਿਉਂ ਠੀਕ ਹੋ ਗਿਆ, ਮੈਨੂੰ ਤਾਂ ਚੰਦਨ ਦਾ ਘਾਟਾ ਪੈ ਗਿਆ। ਇੱਕ ਦਿਨ ਫਿਰ ਵਕਤ ਆਇਆ, ਰਾਜਾ ਤੰਦਰੁਸਤ ਹੋਇਆ ਬਿਲਕੁਲ, ਤੇ ਉਹ ਪਹਿਲੀ ਵਾਰ ਕਈ ਮਹੀਨਿਆਂ ਬਾਅਦ ਆਪਣੀ ਪਰਜਾ ਚ ਆਇਆ। ਹੁਣ ਵੇਖਿਓ, ਵਪਾਰੀ ਨੇ ਦੱਸਿਆ ਨਹੀਂ ਕਿਸੇ ਨੂੰ ਮੈਂ ਰਾਜੇ ਬਾਰੇ ਬੁਰਾ ਸੋਚਦਾ। ਜਦੋਂ ਰਾਜਾ ਪਹਿਲੀ ਵਾਰ ਠੀਕ ਹੋ ਕੇ ਪਰਜਾ 'ਚ ਆਇਆ ਨਾ, ਜਿੱਥੇ ਚੌਂਕ ਵਿੱਚ ਉਹ ਵਪਾਰੀ ਦਾ ਹੱਟ ਹੈ, ਉਹਦਾ ਚੁਬਾਰਾ, ਉਹਦੀ ਰਿਆਸਤ, ਉਹਦੇ ਬਣੀ ਹੋਈ ਇਮਾਰਤ ਹੈ, ਉਹ ਚੌਂਕ ਵਿੱਚ ਜਦੋਂ ਰਾਜਾ ਪਹੁੰਚਿਆ, ਰਾਜੇ ਨੇ ਚਾਰ ਚੁਫੇਰਾ ਵੇਖਿਆ, ਲੋਕ ਮਿਲਣ ਵਾਲੇ ਮਿਲੇ, ਤੇ ਰਾਜੇ ਦੀ ਨਜ਼ਰ ਉਸੇ ਇਮਾਰਤ ਵੱਲ ਗਈ ਜਿਹੜਾ ਉਹ ਸ਼ਾਹੂਕਾਰ ਦੀ ਇਮਾਰਤ ਹੈ। ਤੇ ਰਾਜਾ ਮੰਤਰੀ ਨੂੰ ਸੱਦ ਕੇ ਕਹਿੰਦਾ, ਮਹਾਮੰਤਰੀ, ਇਹ ਇਮਾਰਤ ਕਿਹਦੀ ਹੈ? ਕਹਿੰਦਾ, ਬਾਦਸ਼ਾਹ ਸਲਾਮਤ, ਹੁਣੇ ਪਤਾ ਕਰਵਾ ਲੈਂਦੇ ਆ। ਮਹਾਰਾਜ, ਕਿਹੜੇ ਸੇਠ ਦੀ ਹੈ, ਹੁਣੇ ਪਤਾ ਕਰਵਾ ਲੈਂਦੇ ਆ। ਰਾਜਾ ਬੋਲਿਆ, ਇਮਾਰਤ ਦਾ ਪਤਾ ਕਰਵਾਓ ਤੇ ਛੇਤੀ ਤੋਂ ਛੇਤੀ ਇਹ ਇਮਾਰਤ ਢਾਹ ਕੇ ਨਾ ਇੱਥੇ ਚੌਂਕ ਵੱਡਾ ਪਾਰਕ ਬਣਾਓ। ਇੰਨੀ ਪੁਰਾਣੀ ਇਮਾਰਤ ਡਿੱਗ ਸਕਦੀ ਹੈ, ਨਾਲੇ ਮੇਰੇ ਸ਼ਹਿਰ ਦੀ ਸ਼ਾਨ ਨਹੀਂ ਬਣ ਰਹੀ। ਇਹ ਬੜੀ ਪੁਰਾਣੀ ਇਮਾਰਤ ਹੈ, ਇਹਨੂੰ ਢਵਾ ਕੇ ਨਾ ਜਿਹਦੀ ਵੀ ਹੋਵੇ ਉਹਨੂੰ ਪੈਸੇ ਦਿਓ, ਇਮਾਰਤ ਢਵਾ ਦਿਓ। ਮੰਤਰੀ ਨੇ ਕਿਹਾ, ਜੀ ਤੁਹਾਡੇ ਹੁਕਮ ਦੀ ਤਾਮੀਰ ਹੋਏਗੀ ਬਾਦਸ਼ਾਹ ਸਲਾਮਤ, ਠੀਕ ਹੈ। ਰਾਜਾ ਹੁਕਮ ਦੇ ਕੇ ਚਲਾ ਗਿਆ। ਮੰਤਰੀ ਨੇ ਨੋਟਿਸ ਘੱਲਤਾ, ਵਪਾਰੀ ਨੂੰ ਕਿਹਾ, ਜਗ੍ਹਾ ਖਾਲੀ ਕਰ, ਪੈਸੇ ਖਜ਼ਾਨੇ ਚੋਂ ਚੁੱਕ, ਤੇ ਅਸੀਂ ਇੱਥੇ ਢਾਹ ਕੇ ਰਾਜੇ ਦਾ ਹੁਕਮ ਹੈ, ਇਹਨੂੰ ਚੌਂਕ ਵੱਡਾ ਕਰਨਾ। ਹੁਣ ਉਹ ਬੜਾ ਦੁਖੀ ਹੋਇਆ ਵੀ ਇਹ ਤੇ ਕੰਮ ਉਲਟ ਹੋ ਗਿਆ, ਮੇਰਾ ਕਾਰੋਬਾਰ ਵੀ ਗਿਆ, ਸਭ ਕੁਝ। ਜਾ ਕੇ ਮੰਤਰੀ ਦੇ ਪੈਰ ਫੜ ਕੇ ਕਹਿੰਦਾ, ਮੈਨੂੰ ਬਚਾਓ, ਮੇਰਾ ਕਾਰੋਬਾਰ ਜਾਂਦਾ ਲੱਗਣਾ, ਉਸੇ ਚੌਂਕ 'ਚ ਮੇਰਾ ਕਾਰੋਬਾਰ ਹੈ, ਮੈਂ ਕਿੱਥੇ ਬਣਾਵਾਂਗਾ? ਉਹ ਕਹਿੰਦਾ, ਜਿੱਥੇ ਮਰਜ਼ੀ ਬਣਾਵੇ, ਰਾਜੇ ਦਾ ਹੁਕਮ ਹੈ। ਜਦੋਂ ਰੋਣ ਲੱਗ ਪਿਆ, ਮੰਤਰੀ ਬੜਾ ਸਿਆਣਾ ਸੀ। ਮੰਤਰੀ ਨੇ ਮੋਹਰਿਓਂ ਕਿਹਾ ਸ਼ਾਹੂਕਾਰ ਨੂੰ, ਕਹਿੰਦਾ, ਸੇਠ ਜੀ, ਮੈਂ ਵੀ ਪਿਛਲੇ ਵੀਹਾਂ ਸਾਲਾਂ ਤੋਂ ਰਾਜੇ ਨਾਲ ਮੰਤਰੀ ਹਾਂ। ਰਾਜਾ ਸੈਂਕੜੇ ਵਾਰੇ ਚੌਂਕ ਚੋਂ ਲੰਘੇ, ਅੱਜ ਤੱਕ ਰਾਜੇ ਨੇ ਕਦੇ ਇਸ ਇਮਾਰਤ ਨੂੰ ਮਾੜਾ ਕਹਿ ਕੇ ਢਾਉਣ ਦਾ ਹੁਕਮ ਨਹੀਂ ਦਿੱਤਾ, ਹੁਣ ਹੁਕਮ ਕਿਉਂ ਦਿੱਤਾ? ਇਹਦਾ ਮਤਲਬ ਸੇਠ ਜੀ ਤੁਹਾਡੇ ਮਨ 'ਚ ਕੋਈ ਰਾਜੇ ਦੇ ਪ੍ਰਤੀ ਮਾੜੀ ਵਿਚਾਰ ਹੈ। ਸੱਚੋ ਸੱਚ ਦੱਸੋ ਤੁਹਾਡੇ ਮਨ 'ਚ ਕੀ? ਮੇਰਾ ਮਨ ਕਹਿੰਦੇ ਤੂੰ ਰਾਜੇ ਬਾਰੇ ਮਾੜਾ ਸੋਚਿਆ, ਰਾਜੇ ਦੇ ਅੰਦਰ ਵੀ ਖਿਆਲ ਆ ਗਿਆ। ਸੱਚੋ ਸੱਚ ਦੱਸ। ਉਹ ਕਹਿੰਦਾ ਜੀ ਮੈਂ ਚੰਦਨ ਖਰੀਦ ਕੇ ਰੱਖਿਆ ਹੋਇਆ ਵੀ ਰਾਜਾ ਬਿਮਾਰ ਸੀ, ਕਿਤੇ ਮਰ ਜਾਏ ਤੇ ਮੈਨੂੰ ਮਹਿੰਗਾ ਵਿਕਣਾ ਚੰਦਨ। ਰਾਜਾ ਠੀਕ ਹੋ ਗਿਆ। ਕਹਿੰਦੇ ਬਸ ਆਹੀ ਗੱਲ ਹੈ। ਉਹਦੇ ਅੰਦਰ ਵੀ ਮਾੜੀ ਵਿਚਾਰ ਸ਼ੁਰੂ ਹੋ ਗਈ। ਕਿਸੇ ਬਾਰੇ ਮਾੜਾ ਸੋਚੋਗੇ, ਇੱਕ ਮਿੰਟ ਤੋਂ ਪਹਿਲਾਂ ਉਹਦੇ ਅੰਦਰ ਖਿਆਲ ਆ ਜਾਂਦਾ ਵੀ ਬੰਦਾ ਗਲਤ ਵੇਖ ਰਿਹਾ। ਕਦੇ ਵੇਖਿਓ, ਗਲਤ ਸੋਚ ਰਿਹਾ, ਗਲਤ ਵੇਖ ਰਿਹਾ, ਇੱਕ ਮਿੰਟ ਅੱਧੇ ਮਿੰਟ ਤੋਂ ਪਹਿਲਾਂ ਖਿਆਲ ਆ ਜਾਏਗਾ ਉਹਦੇ ਅੰਦਰ ਵੀ ਇਹਦੀ ਵਿਚਾਰ ਮਾੜੀ ਹੈ। ਉਹ ਮੰਤਰੀ ਨੇ ਕਿਹਾ ਜੇ ਭਲਾ ਚਾਹੁੰਦੇ ਰਾਜੇ ਦਾ ਭਲਾ ਮੰਗ, ਜੇ ਭਲਾ ਚਾਹੁੰਦੇ ਰਾਜੇ ਦਾ ਭਲਾ ਮੰਗ। ਹੁਣ ਰੋਜ਼ ਸੇਠ ਰਾਜੇ ਦਾ ਭਲਾ ਮੰਗਦਾ। ਵੀਹ ਪੰਜੀ ਦਿਨ ਮਹੀਨਾ ਲੰਘ ਗਿਆ, ਜਦੋਂ ਦੁਬਾਰਾ ਰਾਜਾ ਆਇਆ ਇਮਾਰਤ ਉਦਾਂ ਹੀ ਖੜੀ। ਰਾਜਾ ਗੁੱਸੇ ਨਾਲ ਭਰ ਗਿਆ, ਕਹਿੰਦਾ ਮੰਤਰੀ ਇਹ ਇਮਾਰਤ ਕਿਉਂ ਨਹੀਂ ਢਾਈ ਗਈ ਹੁਣ ਤੱਕ? ਉਹਨੇ ਕਿਹਾ ਬਾਦਸ਼ਾਹ ਸਲਾਮਤ, ਗੁਸਤਾਖੀ ਲਈ ਮਾਫੀ, ਤੁਹਾਡਾ ਹੁਕਮ ਹੋਏਗਾ ਕੱਲ ਹੀ ਢਵਾ ਕੇ ਖਾਲੀ ਕਰਾ ਦਾਂਗੇ, ਪਰ ਇਹ ਰੱਖੀ ਤਾਂ ਆਇਆ, ਇੱਕ ਵਾਰ ਆਪਣੇ ਫੈਸਲੇ ਤੇ ਵਿਚਾਰ ਕਰ ਲਓ। ਪੁਰਾਣੀਆਂ ਇਮਾਰਤਾਂ ਸ਼ਹਿਰ ਦੀਆਂ ਸ਼ਾਨ ਹੋਇਆ ਕਰਦੀਆਂ ਨੇ, ਜੇ ਤੁਹਾਡਾ ਹੁਕਮ ਹੈ ਮੈਂ ਢਵਾ ਦੇਣੀ ਹੈ, ਸੌ ਸਾਲ ਪੁਰਾਣੀ ਹੈ, ਸ਼ਾਨ ਹੈ ਸ਼ਹਿਰ ਦੀ। ਤੇ ਇੰਨੀ ਗੱਲ ਸੁਣ ਕੇ ਨਾ ਰਾਜਾ ਕਹਿੰਦਾ ਗੱਲ ਤੇਰੀ ਠੀਕ ਹੈ, ਪੁਰਾਣੀਆਂ ਇਮਾਰਤਾਂ ਸ਼ਾਨ ਹੁੰਦੀਆਂ ਨੇ, ਇਤਿਹਾਸ ਬਣਦਾ ਹੈ, ਹਿਸਟਰੀ ਬਣਦੀ ਹੈ, ਇੰਜ ਕਰੋ ਫਿਰ ਜੇ ਇਹਨੂੰ ਰੱਖਣਾ ਨਾ ਸਰਕਾਰੀ ਖਰਚੇ ਉੱਤੇ ਇਹਨੂੰ ਪਲਸਤਰ ਕਰਵਾਓ, ਰੰਗ ਰੋਗਨ ਕਰਾਓ, ਚੂਨਾ ਲਵਾਓ, ਇਹਨੂੰ ਵਧੀਆ ਬਣਾ ਕੇ ਰੱਖੋ। ਕਹਿੰਦਾ ਮਹਾਰਾਜ ਠੀਕ ਹੈ ਜੀ, ਹੁਕਮ ਦੀ ਤਾਮੀਲ ਹੋਏਗੀ। ਇੱਕ ਮਹੀਨੇ ਬਾਅਦ ਹੀ ਸਰਕਾਰੀ ਖਰਚੇ ਤੇ ਉਹਦੀ ਇਮਾਰਤ ਨੂੰ ਪਲਸਤਰ ਵੀ ਹੋ ਗਿਆ, ਰੰਗ ਵੀ ਹੋ ਗਿਆ। ਭਲਾ ਕਿਉਂ ਹੋਇਆ? ਭਲਾ ਸੋਚਣ ਲੱਗ ਪਿਆ। ਗੁਰੂ ਨੇ ਸਿੱਖ ਨੂੰ ਇਵੇਂ ਹੀ ਇਹ ਦਿੱਤਾ, ਸਿੱਖਾ ਜਦੋਂ ਤੂੰ ਅਰਦਾਸ ਕਰਕੇ ਹਟੇ ਤੈਨੂੰ ਕਹਿਣਾ ਹੀ ਪੈਣਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਚੰਗਾ ਸੋਚੋਗੇ ਤੁਹਾਡਾ ਚੰਗਾ ਹੋਏਗਾ। ਇਹਨੂੰ ਮਹਾਰਾਜ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ। ਇੱਕ ਚੀਜ਼ ਤਾਂ ਪਕੜ ਆ ਗਈ ਜਿਹਨੂੰ ਕਿਹਾ ਟੈਲੀਪੈਥੀ, ਜਿਹਦੇ ਬਾਰੇ ਜੋ ਸੋਚੋਗੇ ਉਹਦੇ ਮਨ ਚ ਆ ਜਾਣਾ ਕਿ ਮਾੜਾ ਸੋਚ ਰਿਹਾ, ਚੰਗਾ ਸੋਚ ਰਿਹਾ।